ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਸਿਲਾਈ ਤੇ ਕੁੰਡੇ ਪਾਏ ਆ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ ਜੀ। ਬਾਕੀ ਸਾਰੇ ਦੋ ਦੋ ਕੁੰਡੇ ਆ ਜੀ, ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਡਿਜ਼ਾਈਨ ਦੋ ਰੰਗ ਦਾ ਜੀ, ਦੋ ਰੰਗ ਦਾ ਬਣਾਵਾਂਗੇ ਆਪਾਂ। ਆਪਾਂ ਦੂਜਾ ਕਲਰ ਆਪਣਾ ਆਹ ਲਾ ਰੱਖਿਆ ਤੇ ਆਪਾਂ ਦੋ ਸਲਾਈਆਂ, ਇੱਕ ਸਿਲਾਈ ਆਪਾਂ ਇੱਧਰ ਉਲਟੀ ਬਣਾ ਲਈ, ਦੋ ਆਪਾਂ ਸਿੱਧੀਆਂ ਬਣਾ ਲਈਆਂ ਇੱਧਰ ਜੀ। ਦੋ ਸਲਾਈਆਂ ਆਪਾਂ ਇੱਥੇ ਸਿੱਧੀਆਂ ਬਣਾ ਲਈਆਂ, ਇੱਕ ਉਲਟੀ ਬਣਾਈ ਸਿੱਧੇ ਪਾਸੇ, ਦੋ ਸਿੱਧੀਆਂ ਸਲਾਈਆਂ ਬਣਾ ਲਈਆਂ। ਤੇ ਹੁਣ ਆਪਣੀ ਹੈਗੀ ਜੀ ਚੌਥੀ ਸਿਲਾਈ ਤੇ ਡਿਜ਼ਾਈਨ ਦੀ ਹੈਗੀ ਪਹਿਲੀ ਸਿਲਾਈ। ਤੇ ਇਹ ਆਪਾਂ ਇਸ ਰੰਗ ਨਾਲ ਬਣਾਵਾਂਗੇ, ਦੂਜੇ ਰੰਗ ਨਾਲ ਬਣਾਵਾਂਗੇ ਤੇ ਉਲਟੀ ਸਾਈਡ ਤੋਂ ਸਟਾਰਟ ਹੋਊਗਾ ਡਿਜ਼ਾਈਨ ਇਹ। ਤੇ ਆਪਾਂ ਇਹਨੂੰ ਸਿਲਾਈ ਬਣਾਉਂਦੇ ਹੋਏ ਇੱਧਰ ਲੈ ਕੇ ਜਾਵਾਂਗੇ ਧਾਗਾ ਤੇ ਫਿਰ ਆਪਾਂ ਉੱਧਰੋਂ ਡਿਜ਼ਾਈਨ ਸਟਾਰਟ ਕਰਾਂਗੇ ਇਸ ਰੰਗ ਨਾਲ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਾਈਕ ਜ਼ਰੂਰ ਕਰ ਦਿਆ ਕਰੋ ਜੀ ਵੱਧ ਤੋਂ ਵੱਧ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਆਪਾਂ ਦੂਜੇ ਰੰਗ ਨਾਲ ਪੂਰੀ ਸਿਲਾਈ ਸਿੱਧੀ ਸਿੱਧੀ ਬਣਾਵਾਂਗੇ। ਸਿੱਧੀ ਸਿਲਾਈ ਬਣਾ ਕੇ ਆਪਾਂ ਉਲਟੀ ਸਾਈਡ ਤੋਂ ਡਿਜ਼ਾਈਨ ਸਟਾਰਟ ਕਰਾਂਗੇ। ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਲਈ ਸਿੱਧੀ। ਉਲਟੇ ਪਾਸੇ ਆ ਗਏ ਆਪਾਂ, ਆਹ ਕੁੰਡਾ ਤਾਰਾਂਗੇ, ਧਾਗਾ ਆਪਾਂ ਇੱਧਰਲੇ ਪਾਸੇ ਕਰਾਂਗੇ ਤੇ ਆ ਦੋ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਇੱਥੋਂ ਦੀ ਸਿਲਾਈ ਕੱਢਾਂਗੇ ਜੀ ਆਪਾਂ। ਇੱਕ ਲੂਪ ਬਣਾਈ ਆ ਦੋ ਕੁੰਡਿਆਂ ਤੋਂ ਤੇ ਦੋ ਕੁੰਡੇ ਜਿਹੜੇ ਆਪਾਂ ਇਹ ਇਕੱਠੇ ਬਣਾ ਲਾਂਗੇ। ਫਿਰ ਦੋ ਕੁੰਡਿਆਂ ਦੇ ਇੱਥੋਂ ਦੀ ਸਿਲਾਈ ਕੱਢਾਂਗੇ। ਇਸ ਤਰ੍ਹਾਂ ਕੁੰਡਾ ਬਣਾ ਕੇ ਦੋ ਕੁੰਡਿਆਂ ਨੂੰ ਆਪਾਂ ਇਕੱਠੇ ਬਣਾ ਦਾਂਗੇ।
ਪੂਰੀ ਸਿਲਾਈ ਆਪਾਂ ਇਸ ਤਰ੍ਹਾਂ ਬਣਾਵਾਂਗੇ। ਇਸ ਤਰ੍ਹਾਂ ਬਣ ਜਾਣਗੇ ਆਪਣੇ ਕੁੰਡੇ। ਦੋ ਕੁੰਡਿਆਂ ਤੋਂ ਆਪਣੇ ਦੋ ਕੁੰਡੇ ਫਿਰ ਬਣ ਜਾਣਗੇ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਲੱਗਦਾ ਅਤੇ ਜਲਦੀ ਵੀ ਬਹੁਤ ਬਣਦਾ ਜੀ। ਆਪਣੇ ਲਾਸਟ ਦੇ ਕੁੰਡੇ, ਆਹ ਕੁੰਡਾ ਆਪਾਂ ਉਲਟਾ ਬਣਾ ਲੈਂਦੇ। ਸਿੱਧੇ ਪਾਸੇ ਆ ਗਏ ਜੀ, ਆਪਾਂ ਇੱਕ ਕੁੰਡਾ ਉਤਾਰਿਆ, ਬਾਕੀ ਸਾਰੇ ਕੁੰਡੇ ਜਿੰਨੇ ਵੀ ਹੈਗੇ ਆਪਾਂ ਸਾਰੇ ਸਿੱਧੇ ਸਿੱਧੇ ਬਣਾ ਲੈਣੇ। ਉਲਟੇ ਪਾਸੇ ਆ ਗਏ ਜੀ। ਉਲਟੇ ਪਾਸੇ ਆਪਾਂ ਸਿਲਾਈ ਇਸ ਰੰਗ ਦੀ ਬਣਾਵਾਂਗੇ, ਪੂਰੀ ਉਲਟੀ ਬਣਾਵਾਂਗੇ ਜੀ।
ਹੁਣ ਆਪਾਂ ਆਪਣਾ ਦੂਜਾ ਕਲਰ ਲਾਵਾਂਗੇ। ਇਹ ਵਾਲੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ, ਉਲਟੇ ਸਾਈਡ ਤੇ ਜਾ ਕੇ ਫਿਰ ਆਪਣਾ ਡਿਜ਼ਾਈਨ ਸਟਾਰਟ ਹੋਊਗਾ। ਲਓ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ। ਹੁਣ ਆਪਾਂ ਫਿਰ ਤੋਂ ਉਲਟੇ ਪਾਸੇ ਆ ਗਏ ਤੇ ਇੱਕ ਕੁੰਡਾ ਉਤਾਰਿਆ ਆਪਾਂ ਤੇ ਦੋ ਕੁੰਡਿਆਂ ਦੇ ਆਪਾਂ ਇੱਥੋਂ ਦੀ ਸਿਲਾਈ ਕੱਢਾਂਗੇ। ਇੱਕ ਲੂਪ ਬਣਾ ਲਈ, ਕੁੰਡਾ ਹੀ ਕਹਿ ਦਿੰਦੇ, ਚਲੋ ਜੀ ਕੁੰਡਾ ਬਣਾ ਲਿਆ ਇੱਕ, ਤੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਦਾਂਗੇ। ਅੱਗੇ ਫੇਰ ਇੱਥੋਂ ਦੀ ਸਿਲਾਈ ਪਾ ਕੇ ਇੱਕ ਕੁੰਡਾ ਬਣਾ ਲਾਂਗੇ। ਆਹ ਜਿਹੜੇ ਦੋ ਕੁੰਡੇ ਆ, ਇਹਨਾਂ ਦਾ ਦੋਵਾਂ ਦਾ ਆਪਾਂ ਇੱਕ ਕਰ ਦਾਂਗੇ। ਆਪਾਂ ਅੱਗੇ ਬਣਾ ਕੇ ਫਿਰ ਮਿਲਦੇ ਹਾਂ ਜੀ। ਆਹ ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਹੋ ਗਿਆ ਜੀ ਤਿਆਰ। ਜੈਸਾ ਆਪਾਂ ਆਹੀ ਚਾਰ ਚਾਰ ਸਿਲਾਈਆਂ ਇੱਕ ਰੰਗ ਦੀਆਂ ਪਾਉਂਦੇ ਜਾਵਾਂਗੇ ਤਾਂ ਅੱਗੇ ਤੋਂ ਅੱਗੇ ਆਪਣਾ ਡਿਜ਼ਾਈਨ ਬਣਦਾ ਜਾਊਗਾ ਜੀ। ਦੇਖੋ ਜੀ, ਬਹੁਤ ਸੋਹਣਾ ਹੈ ਤੇ ਬਹੁਤ ਹੀ ਪਿਆਰਾ ਲੱਗਦਾ ਹੈ, ਹਲਕਾ ਹਲਕਾ ਤੇ ਜਲਦੀ ਜਲਦੀ ਬਣਨ ਵਾਲਾ। ਤੇ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰ ਦਿਓ ਕਿ ਤੁਹਾਨੂੰ ਡਿਜ਼ਾਈਨ ਕਿਵੇਂ ਦਾ ਲੱਗਿਆ।
ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਘੰਟੀ ਵਾਲਾ ਬਟਨ ਵੀ ਦਬਾ ਦਿਓ ਜੀ, ਲਾਈਕ ਵੀ ਕਰ ਲਿਓ ਤੇ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਜੀ ਤੇ ਚੈਨਲ ਨੂੰ subscribe ਵੀ ਕਰ ਲਿਓ। ਵਾਰ-ਵਾਰ ਕਹਿੰਦੇ ਆ, ਮੇਰੇ ਚੈਨਲ ਨੂੰ ਸਪੋਰਟ ਕਰੋ ਜੀ ਵੱਧ ਤੋਂ ਵੱਧ, ਦਿਲ ਖੋਲ੍ਹ ਕੇ। ਚਲੋ ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।